ਪੁੱਜਾ ਹੋਇਆ ਹੈ ਕਕਰਾਲੇ ਭਾਈਕੇ ਦੇ ਵਿੱਚ ਮੇਰੇ ਵੀਰਿਓ। ਰੇਡਾਂ ਵੀ ਪਾ ਜਾਂਦਾ ਹੈ ਔਰ ਜਾਫ ਲੈਣ ਦੇ ਵਿੱਚ ਵੀ ਜਾ ਕੇ ਕਾਰਵਾਈ ਵੱਖਰੀ ਪਾ ਜਾਂਦਾ ਹੈ। ਹਰਮਨ ਬੁਲਟ ਵੀ ਜਾਫ ਲੈਣ ਦੇ ਵਿੱਚ ਖੜ ਗਿਆ ਹੈ। ਫੂਲਾ ਸ਼ੂਸ਼ਕ ਲੱਗਿਆ ਹੋਇਆ ਹੈ, ਪ੍ਰਤਾਪ ਕੜਿਆਣੇ ਵਾਲਾ ਲੱਗਿਆ ਹੋਇਆ ਹੈ, ਕਾਸ਼ੀਪੁਰੀਆ ਦੀਪਕ ਇਸ ਸਮੇਂ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਦਬੁਰਜੀ ਦੀ ਟੀਮ ਦੇ ਤਿਆਰ ਬਰ ਤਿਆਰ ਹੈ। ਰਾਮ ਸਿੰਘ ਢੰਡੋਲੀ ਦੀ ਵਿਸਲ ਦਾ ਫੈਸਲਾ ਹੈ। ਪੁਆਇੰਟ ਇਸ ਸਮੇਂ ਕਹਿੰਦੇ ਨੌਜਵਾਨ ਧਾਵੀ ਜੋੜ ਗਿਆ ਹੈ। ਕਬੱਡੀ ਦੀਪ ਦੀ ਤੇ ਬੋਲ ਰੁਪਿੰਦਰ ਦੇ।
ਦੀਪ ਦਬੁਰਜੀ, ਦੀਪ ਦਬੁਰਜੀ ਪਾਉਂਦਾ ਰੇਡਾਂ, ਦੁਨੀਆ ਦੇ ਵਿੱਚ ਕਹਿੰਦੇ ਕਰਾਉਂਦਾ ਗੱਲਾਂ, ਔਰ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਅਜੇ ਤੱਕ ਜੱਫਾ ਇੱਕ ਇੱਕ ਹੈ, ਅਜੇ ਤੱਕ ਜੱਫਾ ਇੱਕ ਇੱਕ ਹੈ, ਗੱਲ ਵੱਖਰੀ ਹੋਣੀ ਹੈ ਬਈ। ਕਕਰਾਲੇ ਵਾਲੇ ਜੇ ਕਬੱਡੀ ਦਾ ਨਜ਼ਾਰਾ ਹੈ ਤੇ ਫਿਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੇ। ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ, ਸਿਰੇ ਦੀ ਕਬੱਡੀ ਹੋ ਰਹੀ ਹੈ। ਇਹ ਤੋਂ ਬਾਅਦ ਪਿੰਡ ਪੱਧਰ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ। ਫਿਰ ਫਾਈਨਲ ਮੈਚ ਮੇਰੇ ਮਿੱਤਰੋ ਤਿੰਨ ਬਾਰਾਂ ਦਾ ਹੋਣਾ ਹੈ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਰੇਡ। ਲਓ ਜਿਹੜਾ ਹੁਣ ਜੱਫਾ ਲਾ ਜੂਗਾ ਗੁਰਪ੍ਰੀਤ ਦੁਬਈ ਵੱਲੋਂ ਪੰਦਰਾਂ ਹਜ਼ਾਰ, ਪੰਦਰਾਂ ਹਜ਼ਾਰ ਦੀ ਗੱਲ ਮੇਰੇ ਮਿੱਤਰੋ। ਲਓ ਇੱਕ ਪਾਸੇ ਫੂਲਾ ਔਰ ਦੂਜੇ ਪਾਸੇ
ਫੂਲਾ ਸਾਜੀ।
ਲੈ ਵੀ ਫਰਿਆਦ, ਜੇ ਜੱਫਾ ਲਾ ਜਾਏਗਾ ਤੇ ਪੰਦਰਾਂ ਹਜ਼ਾਰ ਇੱਕ ਜੱਫੇ ਦਾ ਗੁਰਪ੍ਰੀਤ ਦੁਬਈ ਵੱਲੋਂ ਹੋਣਾ ਹੈ। ਪੰਦਰਾਂ ਹਜ਼ਾਰ ਇੱਕ ਜੱਫੇ ਦਾ ਨੌਜਵਾਨ ਹੈ। ਸੇਵਕਾ ਆ ਜਾ ਫਿਰ ਛੇੜ ਕਹਾਣੀ।
ਕਿਆ ਬਾਤ ਹੈ, ਇੱਕ ਜੱਫੇ ਦਾ ਪੰਦਰਾਂ ਹਜ਼ਾਰ ਹੈ। ਹੁਣ ਤੇ ਰੁਪਿੰਦਰ ਜੱਫਾ ਟਰੈਕਟਰਾਂ ਤੱਕ ਲੈ ਕੇ ਜਾਊਗਾ। ਜਿਹੜਾ ਹੁਣ ਜੱਫਾ ਲੱਗੂਗਾ ਨਾ, ਇਹ ਕਹਿੰਦੇ ਟਰੈਕਟਰਾਂ ਵਾਲੀ ਗੱਲ ਹੋਣੀ ਹੈ ਵੀ ਫਾਈਨਲ ਦੇ ਵਿੱਚ ਟਰੈਕਟਰ ਦਿੱਤੇ ਜਾਣਗੇ। ਇੱਕ ਲੱਖ ਤੇ ਪੌਣਾ ਲੱਖ ਦੇ ਪ੍ਰਾਈਜ਼ ਹੈ। ਗੁਰਪ੍ਰੀਤ ਦੁਬਈ ਬਾਈ ਕਹਿੰਦਾ ਵੀ ਫਰਿਆਦ ਦਾ ਜੱਫਾ ਪੰਦਰਾਂ ਹਜ਼ਾਰ ਦਾ ਤੇ ਪ੍ਰਤਾਪ ਦਾ ਜੱਫਾ ਵੀ ਪੰਦਰਾਂ ਹਜ਼ਾਰ ਦਾ। ਹਰਮਨ ਬੁਲਟ ਖੀਰਾਂ ਵਾਲੀ ਹੈ, ਕਿਹਦੀ ਹਿੱਕ 'ਚ ਦਮ ਹੈ, ਕਿਹਦੇ ਪੱਟਾਂ 'ਚ ਜਾਨ ਹੈ। ਬੁਲਟ ਖੀਰਾਂ ਵਾਲੀ ਹੈ, ਉੱਡ ਜੂ ਉੱਡ ਜੂ ਕਰਦਾ। ਆਹ ਖੀਰਾਂ ਵਾਲੀ ਆ ਬੁਲਟ ਮੇਰੇ ਵੀਰਿਓ, ਉੱਡ ਜੂ ਉੱਡ ਜੂ ਕਰਦਾ ਫਿਰਦਾ। ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਪੁਆਇੰਟ ਕਹਿੰਦੇ ਦਬੁਰਜੀ ਦੀ ਟੀਮ ਦੇ ਲਈ ਜਾ ਜੜਿਆ। ਅਗਲੀ ਕਬੱਡੀ ਕਾਸ਼ੀਪੁਰੀਆ ਦੀਪਕ ਇਸ ਸਮੇਂ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਹੈ। ਚਾਰ ਜਾਫੀਆਂ ਤੇ ਬੋਲਿਆ ਹੋਇਆ ਹਮਲਾ ਹੈ। ਰਵਿੰਦਰ ਜੀ ਕਰਦੇ ਸਿਫਤ ਗੱਭਰੂ ਦੀ।
ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਾਸ਼ੀਪੁਰੀਆ ਦੀਪਕ, ਪੰਦਰਾਂ ਹਜ਼ਾਰ ਦੀ ਗੱਲ ਹੈ। ਪ੍ਰਤਾਪ ਕੜਿਆਣੇ ਵਾਲਿਆ, ਗੁਰਪ੍ਰੀਤ ਵੱਧ ਵੀ ਦੇ ਸਕਦਾ ਜੇ ਜੱਫੇ ਦਾ ਸਵਾਦ ਆ ਗਿਆ। ਗੱਲ ਵੱਖਰੀ ਹੋਣੀ ਹੈ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ, ਪਰ ਰੇਡਾਂ ਬਿਨਾਂ ਵੀ ਗੱਲ ਨਹੀਂ ਬਣਦੀ। ਆਓ ਸਾਹਮਣੇ ਇੱਕ ਪਾਸੇ ਫੂਲਾ, ਫੂਲਾ ਯਾਰ ਆ ਤੇ ਮਨਪ੍ਰੀਤ ਪਲੀਜ਼, ਉਹ ਬੰਦਿਆਂ ਨੇ ਕਬੱਡੀ ਖੇਡੀ, ਆਪਾਂ ਇਦਾਂ ਨਹੀਂ ਕਰ ਸਕਦੇ। ਸੋ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਰਿਵਿਊ ਲੈ ਸਕਦੇ ਹੋ, ਪਰ ਏਦਾਂ ਭੱਜ ਕੇ ਆਉਣ ਦਾ ਕੋਈ ਕੰਮ ਨਹੀਂ।
ਕਾਲਾ ਜੀ, ਕੀ ਫੈਸਲਾ ਹੈ? ਰਿਵਿਊ ਚੈੱਕ ਕਰਕੇ ਦੇਣਾ ਪੁਆਇੰਟ। ਰਾਮ ਜੀ, ਕਰਿਓ ਇਸ਼ਾਰਾ, ਪੁਆਇੰਟ ਰਿਵਿਊ ਚੈੱਕ ਹੋਣ ਤੋਂ ਬਾਅਦ ਦਿੱਤਾ ਜਾਊਗਾ।
ਦੀਪ ਦਬੁਰਜੀ ਨੇ ਆਖਿਆ ਵੀ ਨੰਬਰ ਜਿਹੜਾ ਰੇਡਰ ਦੇ ਹਿੱਸੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਆਹ ਗੱਲ ਹੋਣੀ ਚਾਹੀਦੀ ਹੈ ਯਾਰ। ਅੱਛਾ, ਉਹ ਕਹਿੰਦਾ ਹੁਣ ਰੇਡਰ ਨੂੰ ਦਿੱਤਾ।
ਕੀ ਬਾਤ ਹੈ, ਤੂੰ ਟਾਈਮ ਨਾਲ।
ਆਹ ਡਬਲ ਟੱਚ ਆ, ਉਹ ਰੇਡਰ ਦਾ ਨੰਬਰ ਹੈ ਯਾਰ, ਦੀਪਕ ਦਾ ਨੰਬਰ। ਆਹ ਚੀਜ਼ ਹੋਣੀ ਚਾਹੀਦੀ ਹੈ, ਨਹੀਂ ਤੇ ਇੱਥੇ ਘਾਟਾ ਰੇੜਕਾ ਹੀ ਮਧਾਣੀ ਚੱਲੀ ਜਾਣੀ, ਕਦੇ ਉਧਰ ਨੂੰ ਕਦੇ ਉਧਰ ਨੂੰ। ਠੀਕ ਹੈ, ਜਿੱਤ ਹਾਰ ਵੱਖਰੀ ਗੱਲ ਹੈ, ਜਿਹਦੇ ਕਰਮਾਂ ਦੇ ਵਿੱਚ ਜਿੱਤ ਹੈ ਉਹਨੇ ਜਿੱਤ ਜਾਣਾ, ਪਰ ਸਪੋਰਟਸਮੈਨਸ਼ਿਪ ਹੋਣੀ ਬੜੀ ਜ਼ਰੂਰੀ ਹੈ ਮੇਰੇ ਵੀਰੋ, ਇਹ ਸੱਚਾਈ ਹੋਣੀ ਬੜੀ ਜ਼ਰੂਰੀ ਹੈ, ਨਹੀਂ ਤੇ ਅੱਧਾ ਪੌਣਾ ਘੰਟਾ ਐਵੇਂ ਇੱਥੇ ਖਰਾਬ ਹੋ ਜਾਣਾ ਸੀਗਾ। ਉਹਨਾਂ ਨੇ ਕਹਿਣਾ ਹੋਇਆ ਜੀ, ਉਹਨਾਂ ਨੇ ਕਹਿਣਾ ਨਹੀਂ ਹੋਇਆ ਜੀ। ਪਰ ਸਾਹਮਣੇ ਵੇਖਦਾ ਵੀ ਬੁਲਟ ਬੁਲਟ ਬੁਲਟ
ਹਰਮਨ ਬੁਲਟ ਖੀਰਾਂ ਵਾਲੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਜਿਸ ਵੇਲੇ ਕਣ ਕਣ
ਪੈਂਹਠ ਹਜ਼ਾਰ ਦਰਸ਼ਕ ਜਿਹੜਾ ਇਸ ਟਾਈਮ ਲਾਈਵ ਜੁੜਿਆ ਹੋਇਆ ਹੈ। ਪੈਂਹਠ ਹਜ਼ਾਰ ਹੀ ਆ ਕਿ ਵਾਧਾ ਕਿ ਘਾਟਾ ਦਿਖਾ, ਫਿਰ ਹੋਰ ਜੋੜਦੇ ਆ, ਲੈ ਸੱਤਰ ਕਰ ਦਈਏ। ਜੇ ਮੈਚ ਥੋੜਾ ਗਰਾਊਂਡ ਕਲੀਅਰ ਹੋ ਜੇ ਨਾ ਤੇ ਫਿਰ ਸੱਤਰ ਹਜ਼ਾਰ ਤੱਕ ਵੀ ਗੱਲ ਪੁੱਜ ਸਕਦੀ ਹੈ। ਆਓ ਮੇਰੇ ਪੰਜਾਬੀ ਵੀਰੋ, ਇੱਕ ਦੋ ਤਿੰਨ ਲਾਈਵ ਦੇ ਜ਼ਰੀਏ ਕਹਿੰਦੇ ਪੂਰੀ ਦੁਨੀਆ ਜੁੜੀ ਹੋਈ। ਲੈ ਵੀ ਮਨੀ ਤੇਰੀ ਮਿਹਨਤ ਵੱਡੀ ਆ ਨੌਜਵਾਨਾਂ, ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਕਰੇ, ਦੁਨੀਆ ਵੱਡੇ ਪੱਧਰ ਤੇ ਜੁੜਦੀ ਹੈ। ਉਹ ਪੈਂਹਠ ਹਜ਼ਾਰ ਨਾ ਸੋਚੀ, ਉਹ ਦੋ ਤਿੰਨ ਲੱਖ 'ਚ ਬੈਠਾ ਬੰਦਾ, ਕੋਈ ਦੋ ਬੈਠੇ, ਕੋਈ ਚਾਰ ਬੈਠੇ, ਕੋਈ ਦਸ ਵੀ ਬੈਠੇ, ਕਈ ਭੌਰ ਇਕੱਲੇ ਵੀ ਬੈਠੇ ਹੋਣਗੇ। ਭੌਰੋ ਤੁਹਾਡਾ ਵੀ ਸਤਿਕਾਰ ਵੱਡਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਰੇਡ ਸ਼ਾਜੀ ਦਾ ਵੀਰ ਫਰਿਆਦ ਤੇ ਨੰਬਰ ਬੁਲਟ ਦਾ।
ਹਰਮਨ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਚ ਸਮਾਪਤ ਹੈ। ਮੈਚ ਦੀ ਜੇਤੂ ਟੀਮ ਕਿਹੜੀ ਹੈ ਦੱਸ?